ਇਹ ਜਨਮ ਮਿਲਿਆ ਤੈਨੂੰ ਨੇਕ ਅਮਲ ਕਮਾਉਣ ਦੇ ਲਈ, ਕਿ ਇਹ ਤੈਨੂੰ ਨੇਕੀਆਂ ਕਰਨ ਵਾਸਤੇ ਜੀਵਨ ਮਿਲਿਆ ਹੈ। ਹੁਣ ਜ਼ਰਾ ਗੌਰ ਕਰੋ, ਇੱਥੇ ਇੱਕ ਗੱਲ ਹੋਰ ਯਾਦ ਰੱਖਣਾ ਕਿ ਜਿੱਦਾਂ ਅਸੀਂ ਦੱਸਿਆ ਕਿ ਜਿਹਦੇ 'ਚ ਕਿਸੇ ਦਾ ਭਲਾ ਹੋਵੇ, ਉਹ ਕਰਮ ਨੇਕ। ਇਸ ਲਈ ਤੁਸੀਂ ਅਗਰ ਚਾਰੋਂ ਪਾਸੇ ਦੇਖੋ, ਚਾਰੋਂ ਪਾਸੇ ਦੇਖੋ, ਤਾਂ ਬੰਦੇ ਤੋਂ ਇਲਾਵਾ ਦੁਨੀਆ ਦੀ ਹਰ ਚੀਜ਼ ਭਲਾ ਹੀ ਕਰ ਰਹੀ ਹੈ, ਕਿਉਂਕਿ ਉਹਦੇ 'ਚੋਂ ਉਹ ਕਰਮ ਕਰ ਰਿਹਾ ਜਿਹਦੇ 'ਚ ਕਿਸੇ ਦਾ ਫਾਇਦਾ ਹੋਵੇ। ਤੁਸੀਂ ਸੂਰਜ ਨੂੰ ਦੇਖ ਰਹੇ ਹੋ, ਸੂਰਜ ਰੋਸ਼ਨੀ ਦਿੰਦਾ ਹੈ ਤਾਂ ਕਿਹਨੂੰ ਫਾਇਦਾ ਹੁੰਦਾ ਹੈ? ਆ ਪੂਰੇ ਸੰਸਾਰ ਨੂੰ ਫਾਇਦਾ ਹੁੰਦਾ ਹੈ, ਪਸ਼ੂ ਪੰਛੀਆਂ ਨੂੰ ਫਾਇਦਾ ਹੁੰਦਾ ਹੈ, ਇੱਥੇ ਤੱਕ ਕਿ ਘਾਸ ਫੂਸ, ਫਸਲ ਨੂੰ, ਪੇੜ ਪੌਦਿਆਂ ਨੂੰ ਫਾਇਦਾ ਹੁੰਦਾ ਹੈ। ਹੁਣ ਸੂਰਜ ਉਹ ਕਰਮ ਕਰ ਰਿਹਾ ਹੈ ਕਿ ਜਿਹਦੇ 'ਚ ਸਭ ਦਾ ਭਲਾ ਹੋਵੇ। ਧਰਤੀ ਨੂੰ ਦੇਖੋ, ਧਰਤੀ ਸਭ ਨੂੰ ਫਾਇਦਾ ਦੇ ਰਹੀ ਹੈ ਜਾਂ ਨਹੀਂ? ਪੇੜਾਂ ਨੂੰ ਦੇਖੋ, ਪੇੜ ਸਾਨੂੰ ਠੰਡੀ ਛਾਂ ਦਿੰਦੇ ਆ, ਠੰਡੀ ਹਵਾ ਦਿੰਦੇ ਆ, ਆਕਸੀਜਨ ਦਿੰਦੇ ਆ। ਪੇੜ ਸਾਨੂੰ ਫਾਇਦਾ ਦੇ ਰਹੇ ਆ ਜਾਂ ਨਹੀਂ? ਇਸੇ ਤਰ੍ਹਾਂ ਤੁਸੀਂ ਅਗਰ ਗੌਰ ਨਾਲ ਦੇਖੋਗੇ ਤਾਂ ਧਰਤੀ ਚੋਂ ਅੰਨ ਨਿਕਲਦਾ ਹੈ, ਧਰਤੀ ਸਾਨੂੰ ਕਿੰਨਾ ਕੁਝ ਦੇ ਰਹੀ ਹੈ। ਸੂਰਜ ਪ੍ਰਕਾਸ਼ ਦੇ ਰਿਹਾ ਹੈ, ਹਵਾਵਾਂ ਸਾਨੂੰ ਜੀਵਨ ਦੇ ਰਹੀਆਂ, ਪਾਣੀ ਸਾਨੂੰ ਠੰਡਕ ਦੇ ਰਿਹਾ ਹੈ। ਹਰ ਚੀਜ਼ ਅਗਰ ਗੌਰ ਨਾਲ ਦੇਖੀ ਜਾਵੇ, ਥੋੜ੍ਹਾ ਜਿਹਾ ਵਿਚਾਰ ਕੀਤਾ ਜਾਵੇ, ਤਾਂ ਇਦਾਂ ਦਾ ਕਰਮ ਕਰ ਰਹੀ ਹੈ ਜਿਹਦੇ 'ਚ ਦੂਜੇ ਦਾ ਭਲਾ ਹੋਵੇ। ਇੱਕ ਬੰਦਾ ਹੀ ਹੈ, ਜਦੋਂ ਬੰਦੇ ਨੂੰ ਦੇਖੋ ਤਾਂ ਬੰਦਾ ਹੀ ਉੱਥੇ ਆ ਜਾਂਦਾ ਹੈ ਕਿ ਜਿਹਦੇ 'ਚ ਬੰਦਾ ਦੂਜੇ ਦਾ ਭਲਾ ਕਰਨਾ ਭੁੱਲ ਜਾਂਦਾ ਹੈ। ਇਸ ਲਈ ਬੁੱਲ੍ਹੇ ਸ਼ਾਹ ਕਹਿੰਦੇ, ਰੱਬ ਨੇ ਜਿਸ ਨੂੰ ਵੀ ਜੀਵਨ ਦਿੱਤਾ ਹੈ, ਇਹ ਜੀਵਨ ਉਦੋਂ ਹੀ ਸਫਲ ਹੈ, ਉਦੋਂ ਹੀ ਸਫਲ ਹੈ, ਜਿਹੜਾ ਜੀਵਨ 'ਚ ਐਦਾਂ ਦਾ ਕਰਮ ਕਰ ਦੇਵੇ ਜਿਹਦੇ 'ਚ ਦੂਜੇ ਦਾ ਭਲਾ ਹੋਵੇ। ਇਸ ਲਈ ਬੁੱਲ੍ਹੇ ਸ਼ਾਹ ਹੀਰਾ, ਇਹ ਜਨਮ ਮਿਲਿਆ ਤੈਨੂੰ ਨੇਕ ਅਮਲ ਕਮਾਣ ਦੇ ਲਈ, ਕਰ ਸੋਹਬਤ ਸੱਚੇ ਫਕਰਾਂ ਦੀ, ਇਹ ਰਾਹ ਹੈ ਰੱਬ ਨੂੰ ਪਾਉਣ ਦੇ ਲਈ। ਹੁਣ ਜ਼ਰਾ ਸਮਝਣਾ ਕਿ ਅਗਲੀਆਂ ਲਾਈਨਾਂ 'ਚ ਬੁੱਲ੍ਹੇ ਸ਼ਾਹ ਕੀ ਕਹਿੰਦੇ ਹੈ ਕਿ ਜੇ ਤੂੰ ਰੱਬ ਨੂੰ ਪਾਣਾ ਚਾਹੁੰਦਾ ਹੈ, ਜੇ ਤੂੰ ਮਾਲਿਕ ਦੀਆਂ ਰਹਿਮਤਾਂ ਚਾਹੁੰਦਾ ਹੈ, ਉਹ ਮਾਲਿਕ ਦੀ ਕਿਰਪਾ ਨੂੰ ਪਾਣਾ ਚਾਹੁੰਦਾ ਹੈ, ਤਾਂ ਫਿਰ ਉਹਦੀ ਕਿਰਪਾ ਤੈਨੂੰ ਕਿੱਦਾਂ ਮਿਲੇਗੀ? ਕਰ ਸੋਹਬਤ ਸੱਚੇ ਫਕਰਾਂ ਦੀ, ਇਹ ਰਾਹ ਹੈ ਰੱਬ ਨੂੰ ਪਾਉਣ ਦੇ ਲਈ। ਕਿ ਜੇ ਵਾਕਈ ਤੂੰ ਰੱਬ ਨੂੰ ਪਾਣਾ ਚਾਹੁੰਦਾ ਹੈ ਤਾਂ ਤੈਨੂੰ ਫਕੀਰਾਂ ਦੀ ਸੋਹਬਤ ਕਰਨੀ ਪਏਗੀ, ਫਕਰਾਂ ਦੇ ਕੋਲ ਬੈਠਣਾ ਪਏਗਾ। ਜ਼ਰਾ ਯਾਦ ਰੱਖੋ, ਇੱਥੇ ਫਕੀਰਾਂ ਦੀ ਸੋਹਬਤ ਨਾਲ, ਮੁਰਸ਼ਦ ਦੀ ਸੰਗਤ ਨਾਲ ਕਈ ਕਹਾਣੀਆਂ ਜੁੜੀਆਂ ਹੈ ਕਿ ਬਾਬਾ ਫਰੀਦ ਨੇ 36 ਸਾਲ ਹੀ ਤਪ ਕੀਤਾ, ਭਗਤੀ ਕੀਤੀ, ਪਰ ਜਦੋਂ ਕੁਤਬੁੱਦੀਨ ਦੇ ਚਰਨਾਂ 'ਚ ਜਾ ਕੇ ਸਿਰ ਰੱਖਿਆ, ਉਹ ਰੱਬ ਉਦੋਂ ਮਿਲਿਆ। ਇਸੇ ਤਰ੍ਹਾਂ ਸੁਖਦੇਵ ਮੁਨੀ ਦੇ ਜੀਵਨ ਦੀ ਬੜੀ ਪਿਆਰੀ ਘਟਨਾ ਹੈ ਕਿ ਸੁਖਦੇਵ ਮੁਨੀ ਕਹਿੰਦੇ ਹੈ, ਜੋ ਕਿ ਕਥਾ ਆਂਦੀ ਹੈ ਸ਼ਾਸਤਰਾਂ 'ਚ ਲਿਖੀ ਹੋਈ, ਕਿ ਉਹਨੇ ਬਚਪਨ ਤੋਂ ਹੀ, ਜਨਮ ਲੈਂਦੇ ਹੀ ਕਹਿੰਦੇ ਤਪ ਕਰਨਾ ਸ਼ੁਰੂ ਕਰ ਦਿੱਤਾ। ਯਾਨੀ ਜਨਮ ਤੋਂ ਜਿੱਦਾਂ ਹੀ ਹੋਸ਼ ਆਈ, ਕਿਉਂਕਿ ਉਹਦੇ ਬਾਪ ਸੀ ਵੇਦ ਵਿਆਸ, ਬੜੇ ਪਹੁੰਚੇ ਹੋਏ ਰਿਸ਼ੀ ਸੀ, ਉਹਨਾਂ ਨੇ ਆਪਣੇ ਬੱਚੇ ਨੂੰ ਬੰਦਗੀ ਬਾਰੇ ਦੱਸਿਆ ਤਾਂ ਬਚਪਨ ਤੋਂ ਹੀ ਭਗਤੀ ਦੇ ਰਸਤੇ ਤੋਰਿਆ। ਔਰ ਕਹਾਣੀ ਹੈ ਕਿ 12 ਕਲਾਂ ਸੰਪੂਰਨ ਸੀ ਸੁਖਦੇਵ ਰਿਸ਼ੀ, ਪਰ ਜਿਸ ਵੇਲੇ ਸੁਰਤੀ ਉੱਥੇ ਪਹੁੰਚੀ ਤਾਂ ਦੁਆਰ ਨਹੀਂ ਖੁੱਲਿਆ। ਤਾਂ ਸੁਖਦੇਵ ਨੇ ਆਵਾਜ਼ ਦਿੱਤੀ ਕਿ ਮੈਂ 12 ਸਾਲ ਤੋਂ ਤਪ ਕਰ ਰਿਹਾ, ਦੁਆਰ ਮੇਰੇ ਵਾਸਤੇ ਕਿਉਂ ਨਹੀਂ ਖੁੱਲ ਰਿਹਾ? ਤਾਂ ਆਵਾਜ਼ ਆਈ, ਦੁਆਰ ਖੁੱਲੇ ਕਿੱਦਾਂ? ਕਿਉਂਕਿ ਹਾਲੇ ਤੇਰੇ ਕੋਲ ਦਰਵਾਜ਼ੇ ਦੀ ਚਾਬੀ ਨਹੀਂ ਹੈ।
ਉਹ ਕਹਿੰਦਾ, ਚਾਬੀ ਦਾ ਮਤਲਬ ਕੀ? ਤਾਂ ਕਹਿੰਦੇ, ਆਪਣੇ ਪਿਤਾ ਨੂੰ ਪੁੱਛ, ਆਪਣੇ ਪਿਤਾ ਵੇਦ ਵਿਆਸ ਨੂੰ ਪੁੱਛ। ਜਦੋਂ ਸੁਰਤੀ ਵਾਪਸ ਸਰੀਰ ਚ ਆਈ, ਸੁਖਦੇਵ ਉੱਠੇ ਔਰ ਆਪਣੇ ਪਿਤਾ ਕੋਲ ਗਏ ਕਿ ਪਿਤਾ ਜੀ, ਅੱਜ ਮੈਂ ਉੱਥੇ ਪਹੁੰਚਾ, ਦੁਆਰ ਤਾਂ ਨਜ਼ਰ ਆਇਆ ਪਰ ਖੁੱਲਾ ਨਹੀਂ, ਔਰ ਆਵਾਜ਼ ਆਈ ਕਿ ਤੇਰੇ ਕੋਲ ਚਾਬੀ ਹੈ ਨਹੀਂ, ਕੁੰਜੀ ਹੈ ਨਹੀਂ ਤੇਰੇ ਕੋਲ ਦਰਵਾਜ਼ੇ ਦੀ। ਉਹ ਕੁੰਜੀ ਕੀ ਹੈ? ਤਾਂ ਉਸ ਵੇਲੇ ਵੇਦ ਵਿਆਸ ਕਹਿਣ ਲੱਗੇ, ਬੇਟਾ, ਤੂੰ ਹਾਲੇ ਗੁਰੂ ਧਾਰਨਾ ਨਹੀਂ ਕੀਤੀ, ਕਿਉਂਕਿ ਸਤਿਗੁਰ ਹੱਥ ਕੁੰਜੀ ਹੋਰਤ ਦਰ ਖੁੱਲੇ ਨਾਹੀ। ਗੁਰੂ ਦੇ ਹੱਥ ਕੁੰਜੀ ਹੈ, ਗੁਰੂ ਹੀ ਚਾਬੀ ਦਿੰਦਾ ਹੈ ਤਾਂ ਫਿਰ ਉਹ ਦੁਆਰ ਖੁੱਲਦਾ ਹੈ। ਇਸ ਲਈ ਪਹਿਲਾਂ ਗੁਰੂ ਧਾਰਨਾ ਕਰ। ਤਾਂ ਉਸ ਵੇਲੇ ਸੁਖਦੇਵ ਮੁਨੀ ਨੇ ਕਿਹਾ ਕਿ ਪਿਤਾ ਜੀ, ਫਿਰ ਤੁਸੀਂ ਮੈਨੂੰ ਆਪਣਾ ਸੇਵਕ ਬਣਾਓ, ਤੁਸੀਂ ਮੇਰੇ ਗੁਰੂ ਬਣ ਜਾਓ। ਤਾਂ ਵੇਦ ਵਿਆਸ ਨੇ ਕਿਹਾ, ਬੇਟਾ, ਗੁਰੂ ਤਾਂ ਮੈਂ ਤੇਰਾ ਬਣ ਜਾਵਾਂ, ਪਰ ਤੇਰੇ ਮਨ 'ਚੋਂ ਸ਼ਰਧਾ, ਉਹ ਪ੍ਰੇਮ ਪੈਦਾ ਨਹੀਂ ਹੋਣਾ ਜੋ ਚਾਹੀਦਾ ਹੈ, ਕਿਉਂਕਿ ਤੇਰੇ ਮਨ 'ਚ ਇੱਕ ਭਾਵਨਾ ਰਹਿਣੀ, ਮੇਰਾ ਪਿਤਾ। ਔਰ ਜਿੱਥੇ ਮੇਰਾ ਪਿਤਾ, ਮੇਰਾ ਭਰਾ, ਮੇਰੇ ਰਿਸ਼ਤੇ ਦੀ ਗੱਲ ਆ ਜਾਵੇ ਨਾ, ਮੇਰਾ ਰਿਸ਼ਤਾ ਹੈ, ਉੱਥੇ ਬੰਦੇ ਦਾ ਉਹ ਲਿੰਕ ਨਹੀਂ ਜੁੜ ਪਾਉਂਦਾ, ਉਹ ਸੁਰਤੀ ਨਹੀਂ ਜੁੜ ਪਾਉਂਦੀ। ਇਸ ਲਈ ਫਿਰ ਵੇਦ ਵਿਆਸ ਨੇ ਦੱਸਿਆ ਕਿ ਜੇ ਤੂੰ ਉਸ ਮੰਜ਼ਿਲ ਨੂੰ ਪਾਣਾ ਆ ਤਾਂ ਇਸ ਸਮੇਂ ਰਾਜਾ ਜਨਕ ਹੈ, ਰਾਜੇ ਜਨਕ ਨੂੰ ਗੁਰੂ ਬਣਾ। ਤਾਂ ਕਹਿੰਦੇ ਫਿਰ ਸੁਖਦੇਵ ਮੁਨੀ ਨੇ ਜਾ ਕੇ ਰਾਜੇ ਜਨਕ ਨੂੰ ਗੁਰੂ ਬਣਾਇਆ ਸੀ, ਤਾਂ ਫਿਰ ਉਹ ਦੁਆਰ ਖੁੱਲਿਆ ਸੀ। ਸੋ ਕਹਿਣ ਦਾ ਮਤਲਬ ਕੀ ਹੈ ਕਿ ਇਦਾਂ ਦੀਆਂ ਭਰਪੂਰ ਕਈ ਸਾਖੀਆਂ ਤੁਹਾਨੂੰ ਵੇਦਾਂ, ਸ਼ਾਸਤਰਾਂ, ਗ੍ਰੰਥਾਂ ਦੇ ਅੰਦਰ ਮਿਲ ਜਾਣਗੀਆਂ ਕਿ ਜਿਹਦੇ 'ਚ ਦੱਸਿਆ ਗਿਆ ਹੈ, ਜੋ ਬੁੱਲੇ ਸ਼ਾਹ ਨੇ ਕਿਹਾ ਕਿ ਕਰ ਸੋਹਬਤ ਸੱਚੇ ਫਕਰਾਂ ਦੀ, ਇਹ ਰਾਹ ਹੈ ਰੱਬ ਨੂੰ ਪਾਉਣ ਦੇ ਲਈ। ਕਿ ਜੇ ਤੂੰ ਸੱਚੀ ਰੱਬ ਨੂੰ ਪਾਣਾ ਚਾਹੁੰਦਾ ਹੈ, ਪਰਮਾਤਮਾ ਦੀ ਕਿਰਪਾ ਨੂੰ ਪਾਣਾ ਚਾਹੁੰਦਾ ਹੈ, ਤਾਂ ਫਕੀਰਾਂ ਦੀ ਸੋਹਬਤ ਵਿੱਚ ਬੈਠ ਕੇ ਹੀ ਤੂੰ ਉਹ ਕਿਰਪਾ ਨੂੰ ਪਾ ਸਕਦਾ ਹੈ, ਉਹ ਰਹਿਮਤ ਨੂੰ ਪ੍ਰਾਪਤ ਕਰ ਸਕਦਾ ਹੈ, ਉਹ ਬਖਸ਼ਿਸ਼ ਨੂੰ ਪ੍ਰਾਪਤ ਕਰ ਸਕਦਾ ਹੈ। ਔਰ ਬਾਬਾ ਫਰੀਦ ਨੂੰ ਕਿੱਦਾਂ ਮੁਰਸ਼ਿਦ ਮਿਲੇ ਸੀ, ਇਹਦੇ ਬਾਰੇ ਕਹਾਣੀ ਦਾ ਪਤਾ ਕਿ ਨਹੀਂ? ਜਾਂ ਛੋਟੀ ਜਿਹੀ ਦੱਸ ਦਈਏ ਥੋੜੀ ਜਿਹੀ? ਕਹਾਣੀ ਤਾਂ ਬਹੁਤ ਲੰਬੀ ਹੈ ਕਿ ਜਦੋਂ ਬਾਬਾ ਫਰੀਦ ਨੂੰ ਵੀ 36 ਸਾਲ ਹੋ ਗਏ ਇਬਾਦਤ ਕਰਦਿਆਂ ਨੂੰ, ਹੁਣ ਇੰਨੀ ਤਾਕਤ ਆ ਗਈ ਕਿ ਚਿੜੀਆਂ ਨੂੰ ਕਿਹਾ, ਉੜ ਜਾਓ ਚਿੜੀਓ, ਉੜ ਗਈਆਂ, ਮਰ ਜਾਓ ਚਿੜੀਓ, ਮਰ ਗਈਆਂ। ਪਰ ਕਹਿੰਦੇ ਜੰਮਣਾ ਮਰਨਾ ਗੱਲ ਹੋਰ ਹੁੰਦੀ ਹੈ, ਤਾਂ ਪ੍ਰਮਾਤਮਾ ਨੂੰ ਪਾਣਾ ਇਹ ਗੱਲ ਹੋਰ ਹੁੰਦੀ ਹੈ। ਇਸ ਲਈ ਬਾਬਾ ਫਰੀਦ ਨੂੰ ਫਿਰ ਪਤਾ ਲੱਗਾ, ਇਸ ਲਈ ਸ਼ਾਰਟ ਵਿੱਚ ਦੱਸਣ ਲੱਗੇ ਆ ਕਿ ਪਤਾ ਲੱਗਾ ਬਾਬਾ ਫਰੀਦ ਨੂੰ ਕਿ ਹਾਲੇ ਗੁਰੂ ਧਾਰਨਾ ਨਹੀਂ ਕੀਤੀ, ਪਹਿਲਾਂ ਗੁਰੂ ਚਰਨਾਂ 'ਚ ਜਾ ਕੇ ਸਿਰ ਝੁਕਾ, ਗੁਰੂ ਧਾਰਨਾ ਕਰ। ਤਾਂ ਬਾਬਾ ਫਰੀਦ ਨੇ ਸੋਚਿਆ, ਕਿਹਨੂੰ ਗੁਰੂ ਬਣਾਵਾਂ, ਕਿਉਂਕਿ ਮੈਂ ਚਿੜੀਆਂ ਨੂੰ ਮਾਰ ਰਿਹਾ, ਚਿੜੀਆਂ ਨੂੰ ਜਿਵਾ ਰਿਹਾ, ਤਾਂ ਮੇਰਾ ਗੁਰੂ ਤਾਂ ਇਹ ਤੋਂ ਵੀ ਜ਼ਿਆਦਾ ਤਾਕਤ ਦਾ ਮਾਲਿਕ ਹੋਣਾ ਚਾਹੀਦਾ ਹੈ। ਹੁਣ ਕਹਿੰਦੇ ਉਸ ਵੇਲੇ ਅੱਖਾਂ ਬੰਦ ਕਰਕੇ ਦੇਖਿਆ ਤਾਂ ਨਜ਼ਰ ਆਇਆ ਕਿ ਇਸ ਵੇਲੇ ਮੁਈਨੁদ্দিਨ ਚਿਸ਼ਤੀ, ਜਿਨ੍ਹਾਂ ਦਾ ਅਜਮੇਰ ਵਿੱਚ ਦਰਬਾਰ ਹੈ, ਕਿ ਮੁਈਨੁদ্দিਨ ਚਿਸ਼ਤੀ ਖਵਾਜਾ ਗਰੀਬ ਨਵਾਜ਼ ਬੜੇ ਕਰਨੀ ਵਾਲੇ ਫਕੀਰ ਹੈ, ਉਹਨਾਂ ਨੂੰ ਗੁਰੂ ਬਣਾਵਾਂ। ਹੁਣ ਜ਼ਰਾ ਗੌਰ ਕਰਨਾ, ਮਨ ਦੇ ਵਿੱਚ ਆਇਆ ਉਹਨਾਂ ਨੂੰ ਗੁਰੂ ਬਣਾਵਾਂ, ਕਿਉਂਕਿ ਸੁਣਿਆ ਉਹਨਾਂ ਦੀ ਮਹਿਮਾ। ਔਰ ਕਹਿੰਦੇ ਅਜਮੇਰ ਪਹੁੰਚ ਗਏ ਬਾਬਾ ਫਰੀਦ। ਔਰ ਜਦੋਂ ਅਜਮੇਰ ਪਹੁੰਚੇ ਤਾਂ ਉਸ ਵੇਲੇ ਖਵਾਜਾ ਗਰੀਬ ਨਵਾਜ਼ ਇੱਕ ਸੁੱਕੇ ਹੋਏ ਦਰਖਤ ਥੱਲੇ ਬੈਠੇ ਹੋਏ ਸੀ। ਤਾਂ ਬਾਬਾ ਫਰੀਦ ਨੇ ਦੂਰੋਂ ਹੀ ਦੇਖਿਆ, ਇਹਨੂੰ ਗੁਰੂ ਬਣਾਉਣਾ ਜਿਹੜਾ ਸੁੱਕੇ ਦਰਖਤ ਥੱਲੇ ਬੈਠਾ, ਕਿਉਂਕਿ ਜੇ ਮੇਰਾ ਗੁਰੂ ਤਾਂ ਉਹ ਹੈ, ਜਿੱਦਾਂ ਮੈਂ ਚਿੜੀਆਂ ਨੂੰ ਕਹਿੰਦਾ ਮਰ ਜਾਓ ਚਿੜੀਓ, ਚਿੜੀਆਂ ਮਰ ਗਈਆਂ, ਉੜ ਜਾਓ ਚਿੜੀਓ, ਤਾਂ ਚਿੜੀਆਂ ਉੜ ਗਈਆਂ। ਮੇਰਾ ਗੁਰੂ ਤਾਂ ਉਹ ਹੈ ਜੇ ਸੁੱਕੇ ਦਰਖਤ ਥੱਲੇ ਬਹਿ ਜਾਵੇ, ਉਹ ਵੀ ਹਰਾ ਹੋ ਜਾਵੇ। ਇਹ ਤੋਂ ਇੱਕ ਦਰਖਤ ਹਰਾ ਨਹੀਂ ਹੋਇਆ ਤਾਂ ਮੈਨੂੰ ਕਿਸੇ ਨੇ ਕਹਿਤਾ ਉਹਨਾਂ ਨੂੰ ਗੁਰੂ ਬਣਾ।
ਇਹ ਤਾਂ ਸੁੱਕੇ ਦਰਖਤ ਥੱਲੇ ਬੈਠੇ ਆ, ਪਰ ਕੋਈ ਗੱਲ ਨਹੀਂ, ਜੇ ਇਹ ਬੈਠੇ ਆ ਤਾਂ ਮੈਂ ਆਪਣੀ ਤਾਕਤ ਦਿਖਾ ਦਿੰਦਾ ਹਾਂ। ਕਹਿੰਦੇ ਬਾਬਾ ਫਰੀਦ ਨੇ ਪੇੜ ਦੀ ਤਰਫ ਦੇਖਿਆ ਔਰ ਮਨ 'ਚ ਹੀ ਪੇੜ ਨੂੰ ਕਿਹਾ, ਪੇੜ ਹਰਾ ਹੋ ਜਾ। ਤਾਂ ਕਹਿੰਦੇ ਪੇੜ ਹਰਾ ਹੋ ਗਿਆ। ਬਾਬਾ ਫਰੀਦ ਕਹਿੰਦੇ, ਆਹ ਹੁੰਦੀ ਫਕੀਰੀ ਦੀ ਤਾਕਤ ਹੈ, ਇਹ ਥੱਲੇ ਸੁੱਕੇ ਪੇੜ ਥੱਲੇ ਬੈਠੇ ਸੀ, ਮੈਂ ਹਰਾ ਕਰ ਦਿੱਤਾ, ਇਹ ਵੀ ਕੀ ਯਾਦ ਕਰਨਗੇ, ਕੋਈ ਐਸਾ ਫਕੀਰ ਆਇਆ ਸੀ, ਸੁੱਕੇ ਨੂੰ ਹਰਾ ਕਰ ਗਿਆ। ਤਾਂ ਮੁਈਨੁদ্দিਨ ਚਿਸ਼ਤੀ ਨੇ ਜਦੋਂ ਦੇਖਿਆ ਕਿ ਇਹਨਾਂ ਸੁੱਕੇ ਪੇੜ ਨੂੰ ਹਰਾ ਕਰਤਾ, ਉਹਨਾਂ ਨੇ ਦੁਬਾਰਾ ਪੇੜ ਵੱਲ ਦੇਖਿਆ, ਸੁਕਾ ਦਿੱਤਾ, ਦੁਬਾਰਾ ਪੇੜ ਨੂੰ ਸੁਕਾ ਦਿੱਤਾ। ਬਾਬਾ ਫਰੀਦ ਨੇ ਦੇਖਿਆ ਕਿ ਮੈਂ ਹਰਾ ਕੀਤਾ ਸੀ, ਫੇਰ ਸੁੱਕ ਗਿਆ, ਇਹ ਕਿਦਾਂ, ਇਹ ਕਿਸ ਤਰ੍ਹਾਂ? ਉਹਨਾਂ ਨੇ ਫਿਰ ਦੁਬਾਰਾ ਹਰਾ ਕਰ ਦਿੱਤਾ, ਇਹਨਾਂ ਨੇ ਫਿਰ ਸੁਕਾ ਦਿੱਤਾ। ਜਦੋਂ ਤੀਜੀ ਵਾਰ ਹਰਾ ਕਰਨ ਲੱਗੇ ਤਾਂ ਮੁਈਨੁদ্দিਨ ਨੇ ਆਵਾਜ਼ ਮਾਰੀ, ਫਰੀਦ ਰੁਕ, ਹੁਣ ਇਹਨੂੰ ਹਰਾ ਨਾ ਕਰੀਂ, ਨਹੀਂ ਤਾਂ ਹੁਣ ਤੈਨੂੰ ਬਖਸ਼ਣਾ ਨਹੀਂ ਹੈ। ਬਾਬਾ ਫਰੀਦ ਕਹਿੰਦੇ, ਮੈਂ ਤਾਂ ਪਹਿਲੀ ਵਾਰ ਮਿਲ ਰਿਹਾ, ਮੇਰਾ ਨਾਮ ਵੀ ਇਹਨਾਂ ਨੂੰ ਪਤਾ ਹੈ, ਇਸ ਕਰਕੇ ਇਹ ਕੋਈ ਮਾਮੂਲੀ ਫਕੀਰ ਨਹੀਂ ਹੈ। ਬਾਬਾ ਫਰੀਦ ਕੋਲ ਆਏ, ਕਹਿੰਦੇ, ਮਹਾਰਾਜ, ਜੇ ਤੁਹਾਨੂੰ ਮੇਰੇ ਨਾਂ ਦਾ ਪਤਾ ਹੈ, ਤੁਸੀਂ ਇੰਨੀ ਕਰਨੀ ਵਾਲੇ ਹੋ, ਤੁਸੀਂ ਸੁੱਕੇ ਪੇੜ ਦੇ ਥੱਲੇ ਕਿਉਂ ਬੈਠੇ ਹੋ? ਤਾਂ ਮੁਈਨੁদ্দিਨ ਚਿਸ਼ਤੀ ਨੇ ਕਿਹਾ, ਮੈਂ ਆਪਣੇ ਖੁਦਾ ਨਾਲ ਪ੍ਰੇਮ ਕਰਦਾ ਹਾਂ ਔਰ ਇਹ ਪੇੜ ਉਹਦੇ ਹੁਕਮ ਨਾਲ ਸੁੱਕਿਆ ਸੀ ਔਰ ਮੈਂ ਉਹਦੇ ਨਾਲ ਪ੍ਰੇਮ ਕਰਦਾ, ਉਹਦੇ ਹੁਕਮ ਨੂੰ ਮੈਂ ਆਪਣੀ ਤਾਕਤ ਨਾਲ ਬਦਲ ਨਹੀਂ ਸਕਦਾ, ਕਿਉਂਕਿ ਜਿਹੜਾ ਆਪਣੀ ਤਾਕਤ ਨਾਲ ਆਪਣੇ ਪ੍ਰੇਮੀ ਦੇ ਹੁਕਮ ਨੂੰ ਬਦਲੀ ਜਾਵੇ, ਉਹ ਫਿਰ ਪ੍ਰੇਮ ਨਹੀਂ ਹੈ, ਉਹਨੂੰ ਆਪਣੀ ਤਾਕਤ ਤੇ ਮਾਣ ਹੁੰਦਾ ਹੈ। ਕਿਉਂਕਿ ਯਾਦ ਰੱਖੋ, ਜੇ ਤੁਹਾਨੂੰ ਕਿਸੇ ਨਾਲ ਪ੍ਰੇਮ ਹੈ ਨਾ, ਤਾਂ ਤੁਸੀਂ ਇਹ ਦੇਖਣਾ ਉਹਦੀ ਖੁਸ਼ੀ ਕਾਹਦੇ 'ਚ ਹੈ। ਤੁਸੀਂ ਇਹ ਨਹੀਂ ਕਹਿਣਾ ਮੇਰੀ ਖੁਸ਼ੀ ਇਹਦੇ 'ਚ, ਤੂੰ ਆਹ ਕਰ। ਉਹਨਾਂ ਕਹਿਣਾ ਜੋ ਤੇਰੀ ਖੁਸ਼ੀ, ਮੈਂ ਤੇਰੀ ਰਜ਼ਾ 'ਚ ਹੀ ਰਾਜ਼ੀ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਤੁਸੀਂ ਲੱਖਾਂ ਕਰੋੜਾਂ ਪਤੀ ਹੋ, ਤੁਸੀਂ 5 ਸਟਾਰ ਹੋਟਲ 'ਚ ਬਹਿ ਕੇ ਖਾਣਾ ਖਾ ਸਕਦੇ ਹੋ, ਪਰ ਜੇ ਤੁਹਾਡਾ ਪ੍ਰੇਮੀ ਇੱਕ ਪੇੜ ਦੇ ਥੱਲੇ ਬਹਿ ਕੇ ਖਾ ਰਿਹਾ ਹੈ ਔਰ ਤੁਹਾਨੂੰ ਸੱਚਮੁੱਚ ਉਹਦੇ ਨਾਲ ਪ੍ਰੇਮ ਹੈ, ਤਾਂ ਤੁਸੀਂ ਇਹ ਨਹੀਂ ਕਹਿਣਾ ਮੈਂ ਤੇਰੇ ਨਾਲ ਬਹਿ ਕੇ ਕਿਉਂ ਖਾਵਾਂ, ਮੈਂ ਤਾਂ 5 ਸਟਾਰ ਹੋਟਲ 'ਚ ਖਾਣ ਵਾਲਾ, ਮੈਂ ਨਹੀਂ ਤੇਰੇ ਨਾਲ ਜ਼ਮੀਨ ਤੇ ਬਹਿ ਸਕਦਾ। ਤੇ ਇਹਦਾ ਮਤਲਬ ਤੁਹਾਡੇ ਅੰਦਰ ਹੰਕਾਰ ਜ਼ਿਆਦਾ ਹੈ, ਪ੍ਰੇਮ ਹੈ ਨਹੀਂ। ਜੇ ਤੁਹਾਡੇ ਅੰਦਰ ਪ੍ਰੇਮ ਹੋਏਗਾ ਤਾਂ ਤੁਸੀਂ ਕਹਿਣਾ ਹੋਣਗੇ 5 ਸਟਾਰ ਹੋਟਲ ਜਿੰਨੇ ਮਰਜ਼ੀ ਵਧੀਆ, ਪਰ ਜੇ ਮੇਰਾ ਯਾਰ ਇੱਕ ਪੇੜ ਥੱਲੇ ਬੈਠਾ ਹੈ ਤਾਂ ਜਿੱਥੇ ਮੇਰਾ ਪਿਆਰਾ ਬੈਠਾ ਹੈ, ਮੇਰੇ ਵਾਸਤੇ ਉਹ ਪੇੜ ਹੀ ਸਵਰਗ ਦਾ ਨਜ਼ਾਰਾ ਹੈ। ਬੋਲੋ, ਹੋਏਗਾ ਕਿ ਨਹੀਂ? ਕਿ ਜੇ ਮੇਰਾ ਪਿਆਰਾ ਜ਼ਮੀਨ ਤੇ ਬਹਿ ਗਿਆ ਤਾਂ ਮੇਰਾ ਵੀ ਜੇ ਸੱਚਾ ਪ੍ਰੇਮ ਹੈ ਤਾਂ ਜਿੱਥੇ ਮੇਰਾ ਪਿਆਰਾ ਬੈਠਾ, ਉਹਦੇ ਕੋਲ ਬੈਠਣਾ ਹੀ ਮੇਰੇ ਵਾਸਤੇ ਸਭ ਤੋਂ ਬੜਾ ਸੁੱਖ ਹੈ, ਸਭ ਤੋਂ ਬੜਾ ਆਨੰਦ ਹੈ। ਹੁਣ ਤੁਸੀਂ ਚਾਹੋ ਤਾਂ ਘਰ 'ਚ ਜਾ ਕੇ ਕੂਲਰ ਦੇ ਥੱਲੇ ਬਹਿ ਸਕਦੇ ਹੋ, ਪੱਖੇ ਦੀ ਹਵਾ ਲੈ ਸਕਦੇ ਹੋ, ਪਰ ਫਿਰ ਵੀ ਤੁਸੀਂ ਇੰਨੀ ਗਰਮੀ 'ਚ ਇੱਥੇ ਬੈਠੇ ਹੋ ਤੇ ਇਹਦਾ ਮਤਲਬ ਇਹ ਤੁਹਾਡਾ ਪ੍ਰੇਮ ਹੈ, ਇਹ ਤੁਹਾਡੀ ਮੁਹੱਬਤ ਹੈ। ਕਿਉਂਕਿ ਪ੍ਰੇਮ ਜਿੱਥੇ ਹੁੰਦਾ ਹੈ, ਫਿਰ ਬੰਦਾ ਇਹ ਨਹੀਂ ਦੇਖਦਾ ਵਾਤਾਵਰਨ ਕੀ ਹੈ, ਜਗ੍ਹਾ ਕੀ ਹੈ। ਬੰਦਾ ਕਹਿੰਦਾ ਜਿੱਥੇ ਮੇਰਾ ਪਿਆਰਾ ਹੈ, ਉੱਥੇ ਹੀ ਰਾਜ਼ੀ। ਕਹਿੰਦੇ ਇਹ ਪੇੜ ਉਹਦੀ ਹੁਕਮ ਨਾਲ ਸੁੱਕਿਆ ਹੈ, ਕਿਉਂਕਿ ਉਹਦੇ ਹੁਕਮ ਨਾਲ ਬੰਦਾ ਜਨਮਦਾ, ਉਹਦੇ ਹੁਕਮ ਨਾਲ ਮਰਦਾ ਹੈ। ਉਹਦੀ ਰਜ਼ਾ 'ਚ ਹੀ ਇਹ ਪੇੜ ਸੁੱਕਿਆ ਸੀ। ਮੈਂ ਚਾਹੁੰਦਾ ਤੇ ਇਹਨੂੰ ਹਰਾ ਕਰ ਸਕਦਾ ਸੀ, ਪਰ ਮੈਂ ਆਪਣੇ ਪਿਆਰੇ ਦੇ ਭਾਣੇ ਅੰਦਰ ਰਹਿਣ ਵਾਲਾ ਹਾਂ। ਔਰ ਫਰੀਦ, ਤੂੰ ਕੀ ਕਹਿ ਰਿਹਾ ਸੀ, ਮਨ 'ਚ ਸੋਚ ਰਿਹਾ ਸੀ, ਇਹ ਮੇਰਾ ਗੁਰੂ ਬਣਨ ਦੇ ਲਾਇਕ ਨਹੀਂ ਹੈ, ਕਿਉਂਕਿ ਸੁੱਕੇ ਪੇੜ ਥੱਲੇ ਬੈਠਾ ਹੈ। ਤਾਂ ਜਾ ਓਏ, ਤੂੰ ਕੀ ਸਾਨੂੰ ਇਨਕਾਰ ਕਰਨਾ ਕਿ ਗੁਰੂ ਬਣਨ ਦੇ ਲਾਇਕ ਨਹੀਂ ਹੈ? ਅਸੀਂ ਕਹਿੰਦੇ ਤੂੰ ਹੀ ਸਾਡਾ ਸੇਵਕ ਬਣਨ ਦੇ ਲਾਇਕ ਹੈ ਨਹੀਂ।
ਅਸੀਂ ਤੈਨੂੰ ਨਾਮ ਨਹੀਂ ਦੇਣਾ। ਕਹਿੰਦੇ ਬਾਬਾ ਫਰੀਦ ਨੂੰ ਉਸ ਵੇਲੇ ਆਪਣੀ ਗਲਤੀ ਦਾ ਅਹਿਸਾਸ ਹੋਇਆ, ਮੇਰੇ ਤੋਂ ਬਹੁਤ ਬੜੀ ਗਲਤੀ ਹੋ ਗਈ। ਫਿਰ ਕਹਿੰਦੇ ਖਵਾਜਾ ਗਰੀਬ ਨਵਾਜ਼ ਆਪਣੀ ਕੁਟੀਆ ਅੰਦਰ ਚਲੇ ਗਏ, ਤਾਂ ਬਾਬਾ ਫਰੀਦ 40 ਦਿਨ ਤੱਕ ਬਾਹਰ ਬੈਠੇ ਰਹੇ। ਅੱਜ ਵੀ ਤੁਸੀਂ ਅਜਮੇਰ ਜਾਓਗੇ ਤਾਂ ਜਿੱਥੇ ਖਵਾਜਾ ਮੁਈਨੁੱਦੀਨ ਚਿਸ਼ਤੀ ਦੀ ਮਜ਼ਾਰ ਹੈ ਨਾ, ਉਹਦੇ ਨਾਲ ਹੀ ਇੱਕ ਜਗ੍ਹਾ ਹੈ ਜਿਹਨੂੰ ਫਰੀਦ ਚਿੱਲਾ ਕਿਹਾ ਜਾਂਦਾ ਹੈ, ਜਿੱਥੇ ਬਹਿ ਕੇ ਬਾਬਾ ਫਰੀਦ 40 ਦਿਨ ਬੈਠੇ ਰਹੇ ਸੀ ਉਹਨਾਂ ਨੂੰ ਮਨਾਉਣ ਵਾਸਤੇ ਕਿ ਮੇਰੇ ਤੋਂ ਗਲਤੀ ਹੋ ਗਈ, ਆਪਣੀ ਭੁੱਲ ਬਖਸ਼ਾਵਾਂ, ਇਹਨਾਂ ਨੂੰ ਰਾਜੀ ਕਰਾਂ ਤਾਂ ਕਿ ਮੈਨੂੰ ਆਪਣਾ ਸੇਵਕ ਬਣਾਉਣ, ਮੇਰੇ ਮੁਰਸ਼ਿਦ ਬਣਨ। ਹੁਣ 40 ਦਿਨ ਬਾਬਾ ਫਰੀਦ ਉੱਥੇ ਬੈਠੇ ਰਹੇ, ਉਹਨੂੰ ਫਰੀਦ ਚਿੱਲਾ ਵੀ ਕਿਹਾ ਜਾਂਦਾ ਹੈ। ਪਰ 40 ਦਿਨਾਂ ਬਾਅਦ ਹਜ਼ਰਤ ਮੁਈਨੁੱਦੀਨ ਚਿਸ਼ਤੀ ਦੇ ਮਨ 'ਚ ਹੋਇਆ ਕਿ ਫਰੀਦ, ਇੱਧਰ ਆ, ਤੂੰ 40 ਦਿਨ ਤੋਂ ਇੱਥੇ ਬੈਠ ਕੇ ਇਬਾਦਤ ਕਰ ਰਿਹਾ, ਮਿਹਨਤ ਕਰ ਰਿਹਾ, ਚੱਲ ਅਸੀਂ ਤੈਨੂੰ ਮਾਫ ਕੀਤਾ, ਪਰ ਅਸੀਂ ਇੱਕ ਗੱਲ ਤੈਨੂੰ ਕਵਾਂਗੇ, ਫਿਰ ਵੀ ਅਸੀਂ ਤੈਨੂੰ ਆਪਣਾ ਸੇਵਕ ਨਹੀਂ ਬਣਾਉਣਾ। ਫਿਰ ਵੀ, ਕਿਉਂਕਿ ਇੱਕ ਵਾਰ ਜੋ ਫਕੀਰ ਕਹਿ ਦਿੰਦੇ ਆ, ਉਹ ਕਹਿੰਦੇ ਅਟੱਲ ਐ, ਅਸੀਂ ਤੈਨੂੰ ਆਪਣਾ ਮੁਰੀਦ ਨਹੀਂ ਬਣਾਉਣਾ, ਪਰ ਹਾਂ, ਸਾਡਾ ਮੁਰੀਦ ਕੁਤਬੁਦੀਨ ਇਸ ਵੇਲੇ ਦਿੱਲੀ 'ਚ ਹੈ, ਤੂੰ ਉਹਦੇ ਕੋਲ ਚਲਾ ਜਾ, ਉਹ ਤੈਨੂੰ ਆਪਣਾ ਸੇਵਕ ਬਣਾਏਗਾ। ਪਰ ਦੇਖ, ਉੱਥੇ ਜਾ ਕੇ ਗਲਤੀ ਨਾ ਕਰੀਂ ਕੋਈ ਵੀ, ਕਿਉਂਕਿ ਕੁਤਬੁਦੀਨ ਵੀ ਕੋਈ ਛੋਟਾ ਮੋਟਾ ਫਕੀਰ ਨਹੀਂ ਹੈ, ਬੜੀ ਕਰਨੀ ਦਾ ਮਾਲਕ ਹੈ। ਫਿਰ ਬਾਬਾ ਫਰੀਦ ਅਜਮੇਰ ਤੋਂ ਦਿੱਲੀ ਆਏ ਔਰ ਕੁਤਬੁਦੀਨ ਦੀ ਉਮਰ ਬਾਬਾ ਫਰੀਦ ਤੋਂ ਛੋਟੀ ਸੀ। ਇਹ ਗੱਲ ਪਹਿਲਾਂ ਹੀ ਦੱਸ ਦਈਏ, ਕਿਉਂਕਿ ਬਾਬਾ ਫਰੀਦ ਨੇ 40, 36 ਸਾਲ ਤਾਂ ਇਬਾਦਤ ਹੀ ਕੀਤੀ ਸੀ। ਉਸ ਤੋਂ ਬਾਅਦ 36 ਸਾਲ ਇਬਾਦਤ, ਤਾਂ ਜੇ ਹੁਣ ਫਰਜ਼ ਕਰੋ ਬੰਦਾ ਕਹਿੰਦਾ 14 ਸਾਲ ਦੀ ਉਮਰ ਤੋਂ ਇਬਾਦਤ ਸ਼ੁਰੂ ਕੀਤੀ, ਤਾਂ 50 ਸਾਲ ਦੀ ਉਮਰ ਤਾਂ ਉਦਾਂ ਹੀ ਹੋ ਗਈ। ਹੁਣ ਇਸ ਤਰ੍ਹਾਂ ਸਮਝ ਲਈਏ ਕਿ ਜਦੋਂ ਬਾਬਾ ਫਰੀਦ ਕੁਤਬੁਦੀਨ ਦੇ ਦਰਬਾਰ 'ਚ ਪੁੱਛਦੇ ਪੁੱਛਦੇ ਪਹੁੰਚੇ, ਤਾਂ ਕੁਤਬੁਦੀਨ ਨੌਜਵਾਨ ਸੀ, ਤਾਂ ਬੱਚਿਆਂ ਨਾਲ ਖੇਡ ਰਹੇ ਸੀ। ਤਾਂ ਬਾਬਾ ਫਰੀਦ ਨੇ ਪੁੱਛਿਆ, ਕੁਤਬੁਦੀਨ ਦਾ ਦਰਬਾਰ ਕਿੱਥੇ ਹੈ? ਤਾਂ ਕਿਸੇ ਨੇ ਕਿਹਾ, ਉਹ ਸਾਹਮਣੇ ਕੁਤਬੁਦੀਨ ਹੈ। ਤਾਂ ਜਦੋਂ ਬਾਬਾ ਫਰੀਦ ਨੇ ਦੇਖਿਆ, ਤਾਂ ਬਾਬਾ ਫਰੀਦ ਦੇ ਮਨ 'ਚ ਆਇਆ ਕਿ ਹੈਂ, 16-17 ਸਾਲ ਦੇ ਨੌਜਵਾਨ, ਇਹਨਾਂ ਨੂੰ ਗੁਰੂ ਬਣਾਵਾਂ? ਉਹ ਕਿੱਥੇ ਮੇਰੀ ਚਿੱਟੀ ਦਾੜ੍ਹੀ, ਮੇਰੇ ਦਾੜ੍ਹੀ, ਇੰਨੀ ਭਗਤੀ ਕੀਤੀ, ਇਹ ਤਾਂ ਹੈ ਹੀ ਨਿਆਣੇ ਬੱਚੇ, ਇਹਨਾਂ ਨੂੰ ਗੁਰੂ ਬਣਾਉਣਾ ਹੈ। ਹਾਲਾਂਕਿ ਖਵਾਜਾ ਜੀ ਨੇ ਪਹਿਲਾਂ ਹੀ ਕਿਹਾ ਸੀ, ਬਾਬਾ ਫਰੀਦ, ਜਿੱਦਾਂ ਇੱਥੇ ਗਲਤੀ ਕੀਤੀ, ਫਰੀਦ ਉੱਥੇ ਗਲਤੀ ਨਾ ਕਰ ਦੇਈਂ। ਪਰ ਫਰੀਦ ਤੋਂ ਫਿਰ ਹੋ ਗਈ, ਗਲਤੀ ਹੋ ਗਈ। ਤਾਂ ਕੁਤਬੁਦੀਨ ਇੱਕ ਗੇਂਦ ਦੇ ਨਾਲ ਖੇਡ ਰਹੇ ਸੀ, ਕੱਪੜੇ ਲਪੇਟ ਲਪੇਟ ਕੇ ਗੇਂਦ ਬਣਦੀ ਹੈ। ਅੱਜ ਕੱਲ੍ਹ ਤਾਂ ਪਲਾਸਟਿਕ ਦੀਆਂ ਗੇਂਦਾਂ ਹੁੰਦੀਆਂ, ਪਰ ਉਸ ਵੇਲੇ ਕੱਪੜਿਆਂ ਨੂੰ ਲਪੇਟ ਲਪੇਟ ਕੇ ਖਿੱਦੋ ਬਣ ਜਾਂਦੀ, ਗੇਂਦ ਬਣ ਜਾਂਦੀ ਸੀ। ਉਹ ਗੇਂਦ ਨਾਲ ਖੇਡ ਰਹੇ ਸੀ। ਤਾਂ ਕਹਿੰਦੇ ਉਹਨਾਂ ਨੇ ਜਦੋਂ ਦੇਖਿਆ ਕਿ ਫਰੀਦ ਨੇ ਕਿ ਇਹਨਾਂ ਨੂੰ ਗੁਰੂ ਬਣਾਵਾਂ, ਇਹ ਤਾਂ ਨਿਆਣੇ ਹੈ ਹਾਲੇ, ਬੱਚੇ ਹੈ ਮੇਰੇ ਸਾਹਮਣੇ, ਤਾਂ ਉਹਨਾਂ ਨੇ ਗੇਂਦ ਹੱਥ 'ਚ ਫੜੀ ਸੀ, ਬਾਬਾ ਫਰੀਦ ਦੇ ਪੈਰਾਂ ਵੱਲ ਰੋੜ੍ਹ ਦਿੱਤੀ। ਜਦੋਂ ਗੇਂਦ ਰੁੜ੍ਹਦੀ ਬਾਬਾ ਫਰੀਦ ਦੇ ਮੂਹਰੇ ਆਈ, ਤਾਂ ਕੁਤਬੁਦੀਨ ਨੇ ਆਵਾਜ਼ ਦਿੱਤੀ, ਫਰੀਦ, ਜ਼ਰਾ ਸਾਡੀ ਗੇਂਦ ਫੜਾ ਦੇ। ਹੁਣ ਬਾਬਾ ਫਰੀਦ ਨੇ ਕਿਹਾ, ਇਹਨਾਂ ਨੂੰ ਵੀ ਮੇਰੇ ਨਾਂ ਦਾ ਪਤਾ ਹੈ, ਪਹਿਲੇ ਹੀ ਖਬਰ ਪਹੁੰਚ ਗਈ। ਹੁਣ ਝੁਕ ਕੇ ਜਦੋਂ ਗੇਂਦ ਚੱਕਣ ਲੱਗੇ, ਤਾਂ ਗੇਂਦ ਚੱਕਣੀ ਤਾਂ ਦੂਰ, ਹਿੱਲੇ ਤੱਕ ਨਾ। ਉਹਨਾਂ ਨੇ ਇੱਕ ਹੱਥ ਨਾਲ ਜ਼ੋਰ ਲਾਇਆ, ਹਿੱਲੀ ਨਹੀਂ, ਦੂਜੇ ਹੱਥ ਨਾਲ ਜ਼ੋਰ ਲਾਇਆ, ਪਸੀਨੋ ਪਸੀਨੀ ਹੋ ਗਏ ਬਾਬਾ ਫਰੀਦ, ਪਰ ਗੇਂਦ ਟਸ ਤੋਂ ਮਸ ਨਾ ਹੋਈ। ਤਾਂ ਕੁਤਬੁਦੀਨ ਮੁਸਕਰਾਏ, ਕਹਿੰਦੇ, ਕੀ ਕਰਨਾ ਚਿੱਟੀ ਦਾੜ੍ਹੀ ਨੂੰ ਜੇ ਛੋਟੀ ਜਿਹੀ ਗੇਂਦ ਨਹੀਂ ਉਠਾ ਸਕਦਾ।
ਐ ਫਰੀਦ, ਕੀ ਕਰਨਾ 40 ਦਿਨ ਦੀ ਚਿਲੇ ਨੂੰ ਔਰ ਕੀ ਕਰਨਾ ਤੇਰੀ 36 ਸਾਲ ਦੀ ਇਬਾਦਤ ਨੂੰ, ਜੇ ਇੱਕ ਛੋਟੀ ਜਿਹੀ ਗੇਂਦ ਨਹੀਂ ਉਠਾ ਸਕਿਆ? ਉਠਾ। ਬਾਬਾ ਫਰੀਦ ਹੈਰਾਨ ਰਹਿ ਗਏ। ਤਾਂ ਫਿਰ ਨਾਲ ਹੀ ਕੁਤਬੁੱਦੀਨ ਨੇ ਇੱਕ ਗੱਲ ਹੋਰ ਕਹਿ ਦਿੱਤੀ, ਕਹਿੰਦੇ, ਮਰ ਜਾਓ ਚਿੜੀਓ, ਉੜ ਜਾਓ ਚਿੜੀਓ ਕਰਨਾ ਸੌਖਾ ਹੈ, ਪਰ ਫਕੀਰਾਂ ਦੀ ਗੇਂਦ ਉਠਾਣੀ ਬੜੀ ਹੀ ਔਖੀ ਹੈ। ਹੁਣ ਬਾਬਾ ਫਰੀਦ ਹੈਰਾਨ ਹੋ ਗਏ ਕਿ ਇਹ ਕਿਹੜੀ ਚੀਜ਼ ਹੈ ਜਿਹੜੀ ਹਿੱਲ ਨਹੀਂ ਰਹੀ ਮੇਤੋਂ, ਔਰ ਇਹਨਾਂ ਨੂੰ ਸਭ ਕੁਝ ਪਤਾ 36 ਸਾਲ ਇਬਾਦਤ ਬਾਰੇ, ਚਿੜੀਆਂ ਬਾਰੇ ਔਰ ਅਜਮੇਰ ਦੀ ਗੱਲ ਬਾਰੇ ਵੀ ਇਹਨਾਂ ਨੂੰ ਪਤਾ ਹੈ। ਵਾਕਿਆ ਹੀ ਮੇਤੋਂ ਭੁੱਲ ਫਿਰ ਹੋ ਗਈ, ਫਿਰ ਮੇਤੋਂ ਭੁੱਲ ਹੋ ਗਈ। ਤਾਂ ਉਸ ਵੇਲੇ ਕੁਤਬੁੱਦੀਨ ਕਹਿੰਦੇ, ਦੇਖ, ਕਹਿੰਦੇ ਉੱਧਰ ਦੇਖਿਆ ਤਾਂ ਦੇਖਦਿਆਂ ਦੇਖਦਿਆਂ ਕੁਤਬੁੱਦੀਨ ਆਪਣੀ ਕੁਟੀਆ 'ਚ ਗਏ। ਕੁਟੀਆ ਤੋਂ ਜਦੋਂ ਬਾਹਰ ਆਏ, ਦੇਖਿਆ ਕੀ ਬਾਬਾ ਫਰੀਦ ਨੇ ਕਿ ਅੰਦਰ ਜਦੋਂ ਗਏ ਸੀ ਤਾਂ ਇੱਕ ਨੌਜਵਾਨ ਬੱਚਾ ਸੀ, ਯਾਨੀ 16-17 ਸਾਲ ਦਾ, ਔਰ ਜਦੋਂ ਬਾਹਰ ਆਏ ਤਾਂ ਚਿੱਟੀ ਦਾੜ੍ਹੀ, ਚਿੱਟੇ ਸਿਰ ਦੇ ਵਾਲ। ਇਹ ਕਿਹੜਾ ਫਕੀਰ ਹੈ? ਤਾਂ ਉਸ ਵੇਲੇ ਆਵਾਜ਼ ਆਈ, ਫਰੀਦ, ਹੁਣ ਗੁਰੂ ਬਣਾ ਲਾ, ਹੁਣ ਤਾਂ ਨਹੀਂ ਸ਼ਰਮ ਆਏਗੀ, ਹੁਣ ਤਾਂ ਸਾਡੀ ਦਾੜ੍ਹੀ ਵੀ ਤੇਰੇ ਤੋਂ ਚਿੱਟੀ ਹੈ। ਜੇ ਤੂੰ ਨਹੀਂ ਬਦਲਿਆ, ਤੇਰਾ ਮਨ ਨਹੀਂ ਬਦਲਿਆ, ਤਾਂ ਸਾਨੂੰ ਆਪਣਾ ਰੂਪ ਬਦਲਣਾ ਪੈ ਗਿਆ। ਕਿਉਂਕਿ ਫਕੀਰਾਂ ਦਾ ਸਿਰਫ ਸਰੀਰਕ ਰੂਪ ਨਾ ਦੇਖੋ, ਇਹ ਰੂਹਾਨੀਅਤ ਦਾ ਰੂਪ ਦੇਖੋ, ਰੂਹਾਨੀਅਤ ਦਾ ਗਿਆਨ ਦੇਖੋ, ਕਿਉਂਕਿ ਗਿਆਨ ਦੀ ਕੋਈ ਉਮਰ ਨਹੀਂ ਹੁੰਦੀ। ਹੁਣ ਕਈ ਵਾਰ 100 ਸਾਲ ਦਾ ਬਜ਼ੁਰਗ ਹੋ ਕੇ ਵੀ ਬੰਦਾ ਉਹੀ ਕ੍ਰੋਧ 'ਚ ਫਸਿਆ ਹੈ, ਗਾਲੀ ਗਲੋਚ 'ਚ ਫਸਿਆ ਹੈ, ਮਾੜੇ ਕਰਮਾਂ 'ਚ ਫਸਿਆ, ਤਾਂ ਕਈ ਵਾਰ 12 ਸਾਲ ਦਾ ਬੱਚਾ ਵੀ ਉਹ ਗਿਆਨ ਦੀਆਂ ਗੱਲਾਂ ਕਰਦਾ ਹੈ ਕਿ ਬੰਦਾ ਹੈਰਾਨ ਰਹਿ ਜਾਂਦਾ ਹੈ। ਹੁਣ ਉੱਥੇ ਉਮਰ ਦੀ ਗੱਲ ਬੜੀ ਹੈ ਜਾਂ ਗਿਆਨ ਦੀ ਗੱਲ ਹੈ? ਜ਼ਰਾ ਸੋਚੋ, ਸਮਝੋ ਜ਼ਰਾ ਇਸ ਚੀਜ਼ ਨੂੰ। ਹੁਣ ਇੱਕ ਫਰਜ਼ ਕਰੋ, ਇੱਕ 80 ਸਾਲ ਦਾ ਬਜ਼ੁਰਗ ਬਿਮਾਰੀ ਨੂੰ ਲੈ ਕੇ ਇੱਕ ਡਾਕਟਰ ਕੋਲ ਜਾਂਦਾ, ਤਾਂ ਡਾਕਟਰ ਦੀ ਉਮਰ ਹੈ 30-35 ਸਾਲ ਦੀ। ਹੁਣ ਡਾਕਟਰ ਕਹਿੰਦਾ, ਬਾਪੂ, ਤੇਰੇ ਹਾਰਟ ਦਾ ਆਪਰੇਸ਼ਨ ਕਰਨਾ ਪੈਣਾ। ਤਾਂ ਬੁੜ੍ਹਾ ਕੀ ਕਹੇਗਾ? ਓਏ, ਮੇਰੀ ਉਮਰ 80-85 ਸਾਲ, ਤਾਂ ਤੂੰ 35 ਸਾਲ ਦਾ, ਤੇਰੇ ਕੋਲ ਆਪਰੇਸ਼ਨ ਕਰਾਵਾਂ ਮੈਂ? ਜਾਂ ਕੋਈ ਬੁੜ੍ਹਾ ਲੱਭ ਕੇ ਲਿਆ ਜਿਹਦੀ ਉਮਰ 150 ਸਾਲ ਦੀ ਹੋਵੇ, 100 ਸਾਲ ਦੀ ਹੋਵੇ, ਉਹ ਆਪਰੇਸ਼ਨ ਕਰਾਊਂ, ਤੇਰੇ ਕੋਲ ਨਿਆਣੇ ਕੋਲ ਕਰਾਣਾ ਮੈਂ? ਤਾਂ ਜ਼ਰਾ ਸੋਚੋ ਫਿਰ, ਫਿਰ ਕੀ ਗੱਲ ਬਣੇਗੀ? ਜੇ ਕਿਸੇ 150 ਵਾਲੇ ਲਿਆਂਦਾ ਤਾਂ ਉਹਦੇ ਹੱਥ ਐ ਐ ਕੰਬਣੇ, ਫਿਰ ਉਹਨਾਂ ਆਪਰੇਸ਼ਨ ਕੀ ਕਰਨਾ ਹੈ? ਇਸ ਲਈ ਜ਼ਰਾ ਗੱਲ ਸਮਝਣੀ ਸਾਰਿਆਂ ਜੀਵਾਂ ਨੇ। ਉੱਥੇ ਬੰਦਾ ਇਹ ਨਹੀਂ ਦੇਖਦਾ ਇਹਦੀ ਉਮਰ ਮੇਰੇ ਤੋਂ ਜ਼ਿਆਦਾ ਹੈ ਜਾਂ ਘੱਟ ਹੈ। ਬੰਦਾ ਕਹਿੰਦਾ ਬਸ ਇਹਦੇ ਕੋਲ ਡਾਕਟਰੀ ਦਾ ਸਹੀ ਗਿਆਨ ਹੋਣਾ ਚਾਹੀਦਾ ਹੈ, ਇਹਨੂੰ ਡਾਕਟਰੀ ਦਾ ਸਹੀ ਇਲਮ ਹੋਣਾ ਚਾਹੀਦਾ। ਅਗਰ ਸੱਚਾ ਡਾਕਟਰ ਹੈ ਤਾਂ ਭਾਈ ਚਾਹੇ ਇਹਦੀ ਉਮਰ 30 ਸਾਲ ਹੈ, 35 ਸਾਲ ਹੈ, ਬਸ ਆਪਰੇਸ਼ਨ ਇੱਕੋ ਹੀ ਕਰਾਉਣਾ ਹੈ, ਕਿਉਂਕਿ ਇਹਨੂੰ ਪੂਰਾ ਗਿਆਨ ਹੈ। ਇਸੇ ਤਰ੍ਹਾਂ ਜਦੋਂ ਡਾਕਟਰ ਦੇ ਮਾਮਲੇ 'ਚ ਅਸੀਂ ਉਮਰ ਨਹੀਂ ਦੇਖਦੇ, ਤਾਂ ਫਿਰ ਜ਼ਰਾ ਸੋਚੋ, ਫਿਰ ਅਸੀਂ ਫਕੀਰੀ ਦੇ ਮਾਮਲੇ 'ਚ ਇਹ ਕਿਉਂ ਦੇਖਦੇ ਹਾਂ? ਸੰਤਾਂ ਦੀ ਉਮਰ ਕੀ ਹੈ, ਸੰਤਾਂ ਦਾ ਪਹਿਰਾਵਾ ਕੀ ਹੈ? ਨਹੀਂ, ਉਮਰ ਨਾ ਦੇਖੋ, ਪਹਿਰਾਵਾ ਨਾ ਦੇਖੋ, ਸੱਚਾਈ ਦੇਖੋ, ਗਿਆਨ ਦੇਖੋ, ਪਰਮਾਤਮਾ ਦਾ ਨੂਰ ਦੇਖੋ, ਉਹਦੀ ਭਗਤੀ ਦੇਖੋ। ਕਿਉਂਕਿ ਜਦ ਵੀ ਤੁਹਾਨੂੰ ਉਸ ਮੁਕਾਮ ਤੱਕ ਲੈ ਕੇ ਜਾਣਾ ਹੈ ਤਾਂ ਫਕੀਰਾਂ ਦੇ ਗਿਆਨ ਨੇ ਲੈ ਕੇ ਜਾਣਾ ਹੈ, ਉਹਨਾਂ ਦੀ ਉਮਰ ਨੇ ਨਹੀਂ ਲੈ ਕੇ ਜਾਣਾ। ਜੇ ਉਮਰ ਲੈ ਕੇ ਜਾਂਦੀ ਤਾਂ ਤੁਹਾਡੀ ਉਮਰ ਨਹੀਂ ਤੁਹਾਨੂੰ ਲੈ ਗਈ ਉੱਥੇ ਤੱਕ। ਜ਼ਰਾ ਸੋਚ ਕੇ ਦੇਖੋ।
ਬੰਦਾ ਕਹਿੰਦਾ ਉਮਰ ਲਿਜਾਂਦੀ ਹੈ, ਜਿਹੜਾ 100 ਸਾਲ ਦਾ ਫਕੀਰ ਹੋਏਗਾ, 70 ਸਾਲ ਦਾ ਫਕੀਰ ਹੋਏਗਾ, 60 ਸਾਲ ਦਾ ਫਕੀਰ ਹੋਏਗਾ, ਉਹ ਲੈ ਕੇ ਜਾਏਗਾ ਸਾਨੂੰ ਰੱਬ ਤੱਕ, ਕਿਉਂਕਿ ਉਹਦੀ ਉਮਰ ਬੜੀ ਹੈ। ਅਸੀਂ ਕਹਿੰਦੇ 70-80 ਸਾਲ ਦੇ ਤੁਸੀਂ ਵੀ ਹੋ ਜਾਂਦੇ ਹੋ ਤਾਂ ਤੁਹਾਡੀ ਸੁਰਤੀ ਕਿੱਥੇ ਕੁ ਪਹੁੰਚ ਜਾਂਦੀ ਹੈ? ਜਾਂ ਇੱਥੇ 70-80 ਸਾਲ ਦੇ ਜਿਹੜੇ ਬੈਠੇ ਉਹਨਾਂ ਨੂੰ ਪੁੱਛ ਲਓ ਸੁਰਤੀ ਕਿੱਥੇ ਕੁ ਪਹੁੰਚ ਗਈ। ਹੋ ਸਕਦਾ ਅੱਜ ਵੀ ਇੱਥੇ ਬੈਠੇ ਇਹੀ ਸੋਚਣਗੇ ਕਿ ਅੱਜ ਛੋਲਿਆਂ ਦੀ ਦਾਲ ਬਣੀ ਹੋਵੇ, ਅੱਜ ਜੇ ਬਣਿਆ ਹੋਵੇ, ਧਿਆਨ ਹਾਲੇ ਵੀ ਖਾਣ ਪੀਣ ਵੱਲ, ਭੋਜਨ ਵੱਲ ਹੀ ਹੈ। ਬੋਲ, ਹੋ ਜਾਂਦਾ ਕਿ ਨਹੀਂ? ਕਿਉਂਕਿ ਇਦਾਂ ਇੱਕ ਵਾਰ ਸੱਚੀ ਘਟਨਾ ਹੋਈ ਸਾਡੇ ਨਾਲ, ਦੱਸਣਾ ਚਾਹਾਂਗੇ ਅਸੀਂ। ਤਾਂ ਪਿੱਛੇ ਯਾਤਰਾ ਤੇ ਨਿਕਲੇ ਸੀ ਤੇ ਇੱਕ ਗੁਰੂ ਘਰ 'ਚ ਰੁਕਣ ਦਾ ਮੌਕਾ ਮਿਲਿਆ ਸਾਨੂੰ। ਅਸੀਂ ਜਿੱਥੇ ਗੱਡੀ ਲਾਈ ਪਾਰਕਿੰਗ 'ਚ, ਉੱਥੇ ਇੱਕ ਬਜ਼ੁਰਗ ਸੀ, ਸਿਆਣਾ ਬਜ਼ੁਰਗ। ਹੁਣ ਬਾਕੀ ਤਾਂ ਇੱਧਰ ਉੱਧਰ ਸੀ, ਸਾਡੀ ਗੱਡੀ ਦੇ ਕੋਲ ਹੀ ਉਹਨਾਂ ਦੀ ਗੱਡੀ ਰੁਕੀ ਤਾਂ ਗੱਡੀ 'ਚੋਂ ਉਤਰੇ ਪੰਜ ਸੱਤ ਬਜ਼ੁਰਗ ਸੀਗੇ, ਉਹ ਸੀਗਾ ਹੀ ਗਰੁੱਪ ਬਜ਼ੁਰਗਾਂ ਦਾ। ਤਾਂ ਉਸ ਵੇਲੇ ਉਹ ਕਹਿੰਦੇ, "ਯਾਰ, ਦਾੜ੍ਹਾਂ ਬੜੀਆਂ ਦੁਖਦੀਆਂ, ਛੋਲਿਆਂ ਦੀ ਤਰੀ ਬਣੀ ਹੋਵੇ ਤਾਂ ਮਜ਼ਾ ਆ ਜਾਵੇ।" ਉਹੀ ਕਿ ਲੰਗਰ 'ਚ ਐਡੀ ਦੂਰੋਂ ਸੋਚਦੇ ਆਏ ਹੋਣਗੇ ਲੰਗਰ 'ਚ ਛੋਲਿਆਂ ਦੀ ਤਰੀ ਮਿਲੇ, ਇਹ ਨਹੀਂ ਕਿ ਗੁਰੂ ਘਰ 'ਚ ਜਾ ਕੇ ਮੱਥਾ ਟੇਕ ਲਈਏ। ਕਿਉਂਕਿ ਬੰਦੇ ਦੀ ਉਮਰ ਸਿਆਣੀ ਹੋ ਗਈ ਤਾਂ ਕੀ ਫਾਇਦਾ ਜੇ ਧਿਆਨ ਪਰਮਾਤਮਾ ਦੀ ਤਰਫ ਹੋਣ ਦੀ ਬਜਾਏ ਖਾਣੇ ਦੀ ਤਰਫ ਹੀ ਹੋਵੇ। ਬੋਲੋ, ਹੋ ਜਾਂਦਾ ਕਿ ਨਹੀਂ ਏਦਾਂ? ਜਰਾ ਸਮਝਣਾ ਸਾਰੇ ਜੀਵਾਂ ਨੇ। ਇਸ ਲਈ ਕਦੀ ਉਮਰ ਨਾ ਦੇਖੋ, ਕਿਉਂਕਿ ਉਮਰ ਜਿੱਦਾਂ ਦੱਸਿਆ ਨਾ, ਕਈ ਵਾਰ ਛੋਟੇ ਛੋਟੇ ਬੱਚੇ ਵੀ ਬੜੀਆਂ ਅਕਲ ਦੀਆਂ ਗੱਲਾਂ, ਗਿਆਨ ਦੀਆਂ ਕਰਦੇ, ਤਾਂ ਕਈ ਵਾਰ ਬੜਾ ਸਿਆਣਾ ਬੰਦਾ ਵੀ ਮੂਰਖਤਾ ਦੀ ਗੱਲ ਕਰ ਜਾਂਦਾ ਹੈ। ਸੋ ਇੱਥੇ ਹੁਣ ਫਟਾਫਟ ਬਾਬਾ ਫਰੀਦ ਦੀ ਗੱਲ ਖਤਮ ਕਰੀਏ ਔਰ ਫਿਰ ਅੱਜ ਦੇ ਸਤਸੰਗ ਦੀ ਸਮਾਪਤੀ ਕਰੀਏ, ਕਿਉਂਕਿ ਸਮਾਂ ਕਾਫੀ ਹੋ ਗਿਆ ਹੈ। ਸੋ ਜਦੋਂ ਬਾਹਰ ਆਏ ਕੁਤਬੁੱਦੀਨ, ਕਹਿੰਦੇ, "ਫਰੀਦ, ਹੁਣ ਤਾਂ ਨਹੀਂ ਸ਼ਰਮ ਆਏਗੀ? ਹੁਣ ਤਾਂ ਸਾਡੀ ਉਮਰ ਵੀ ਤੇਰੇ ਤੋਂ ਜ਼ਿਆਦਾ ਹੈ, ਦਾੜ੍ਹੀ ਵੀ ਤੇਰੇ ਤੋਂ ਚਿੱਟੀ ਹੈ, ਦੇਖ ਲੈ।" ਤਾਂ ਬਾਬਾ ਫਰੀਦ ਉਸ ਵੇਲੇ ਹੈਰਾਨ ਰਹਿ ਗਏ। ਤਾਂ ਉਸ ਵੇਲੇ ਕੁਤਬੁੱਦੀਨ ਚੱਲਦੇ ਹੋਏ ਆਏ ਔਰ ਉਹ ਗੇਂਦ ਜਿਹੜੀ ਬਾਬਾ ਫਰੀਦ ਤੋਂ ਹਿੱਲੀ ਵੀ ਨਹੀਂ ਸੀ, ਕੁਤਬੁੱਦੀਨ ਨੇ ਉਹ ਗੇਂਦ ਨੂੰ ਏਦਾਂ ਚੱਕ ਲਿਆ। ਬਾਬਾ ਫਰੀਦ ਹੁਣ ਹੈਰਾਨ ਰਹਿ ਗਏ, ਜਿਹੜੀ ਮੇਰੇ ਤੋਂ ਉਠਾਈ ਵੀ ਨਹੀਂ ਗਈ, ਇਹਨਾਂ ਨੇ ਏਦਾਂ ਇੱਕ ਹੱਥ ਨਾਲ ਚੱਕ ਲਈ। ਬਾਬਾ ਫਰੀਦ ਨੇ ਹੱਥ ਜੋੜੇ, ਕਦਮਾਂ 'ਚ ਸਿਰ ਰੱਖ ਦਿੱਤਾ, ਤਾਂ ਕਹਿੰਦੇ, "ਮਹਾਰਾਜ, ਇਹ ਗੇਂਦ ਕੀ ਸੀ?" ਤਾਂ ਉਸ ਵੇਲੇ ਕੁਤਬੁੱਦੀਨ ਕਹਿੰਦੇ, "ਫਰੀਦ, ਇਹੀ ਤਾਂ ਗੱਲ ਹੈ, ਹਾਲੇ ਤੇਰੇ ਕੋਲ ਅੱਖ ਨਹੀਂ ਹੈ। ਜੇ ਤੇਰੇ ਕੋਲ ਅੱਖ ਹੁੰਦੀ ਦੇਖਣ ਵਾਲੀ, ਤਾਂ ਫਿਰ ਤੈਨੂੰ ਪਤਾ ਲੱਗਣਾ ਸੀ, ਇਹ ਇੱਕ ਕੱਪੜੇ ਦੀ ਗੇਂਦ ਨਹੀਂ ਹੈ, ਇਹ ਖੁਦਾ ਦੀ ਖੁਦਾਈ ਹੈ, ਜਿਹਨੂੰ ਮੁਰਸ਼ਿਦ ਵਾਲਾ ਹੀ ਚੱਕ ਸਕਦਾ ਹੈ, ਗੁਰੂ ਵਾਲਾ ਹੀ ਉਠਾ ਸਕਦਾ ਹੈ। ਬੇਗੁਰੂਆ ਖੁਦਾ ਦੀ ਖੁਦਾਈ ਤੱਕ ਨਹੀਂ ਪਹੁੰਚ ਸਕਦਾ।" ਕਿਉਂਕਿ ਇੱਕ ਹੁੰਦੀ ਖਲਕਤ ਦੁਨੀਆ, ਇੱਕ ਹੁੰਦੀ ਹੈ ਖਲਕਤ ਨੂੰ ਬਣਾਉਣ ਵਾਲਾ ਉਹ ਖਾਲਿਕ। ਖਲਕਤ ਤੱਕ ਤਾਂ ਕੋਈ ਵੀ ਪਹੁੰਚ ਸਕਦਾ ਹੈ, ਦੁਨੀਆ ਤੱਕ ਤਾਂ ਕੋਈ ਵੀ ਪਹੁੰਚ ਸਕਦਾ ਹੈ, ਪਰ ਦੁਨੀਆ ਨੂੰ ਬਣਾਉਣ ਵਾਲੇ ਖਾਲਿਕ ਤੱਕ, ਉਸ ਮਾਲਿਕ ਤੱਕ ਸਿਰਫ ਮੁਰਸ਼ਿਦ ਵਾਲਾ ਹੀ ਪਹੁੰਚ ਸਕਦਾ ਹੈ। ਇਸ ਲਈ ਫਰੀਦ, ਇਹ ਗੇਂਦ ਚੱਕਣੀ ਕਿੱਦਾਂ ਸੀ ਤੂੰ? ਕਿਉਂਕਿ ਖੁਦਾ ਦੀ ਖੁਦਾਈ ਕੋਈ ਚੱਕਣੀ ਸੌਖੀ ਥੋੜ੍ਹੀ ਹੈ। ਇਸ ਲਈ ਦੇਖ, ਚੱਕ ਲਈ, ਕਿਉਂਕਿ ਇਹ ਮੇਰੇ ਗੁਰੂ ਮੁਈਨੁੱਦੀਨ ਦੀ ਕਿਰਪਾ ਹੈ, ਮੇਰੇ ਗੁਰੂ ਮੁਈਨੁੱਦੀਨ ਦੀ ਰਹਿਮਤ ਹੈ, ਕਿਉਂਕਿ ਕੁਤਬੁੱਦੀਨ ਦੇ ਗੁਰੂ ਸੀ ਹਜ਼ਰਤ ਮੁਈਨੁੱਦੀਨ ਚਿਸ਼ਤੀ ਅਜਮੇਰ ਵਾਲੇ। ਤਾਂ ਫਿਰ ਬਾਬਾ ਫਰੀਦ ਨੇ ਚਰਨਾਂ 'ਚ ਸਿਰ ਰੱਖ ਕੇ ਨਾਮ ਦੀ ਦਾਤ ਲਈ, ਸ਼ਬਦ ਦੀ ਦਾਤ ਲਈ, ਉਹ ਗਿਆਨ ਲਿਆ। ਫਿਰ ਜਦੋਂ ਮਿਹਨਤ ਕੀਤੀ, ਦੁਆਰ ਖੁੱਲ੍ਹਿਆ, ਤਾਂ ਫਿਰ ਬਾਬਾ ਫਰੀਦ ਨੂੰ ਪਤਾ ਲੱਗਾ ਕਿ ਜੀਵਨ 'ਚ ਮੁਰਸ਼ਿਦ ਦਾ ਹੋਣਾ ਕਿੰਨਾ ਜ਼ਰੂਰੀ ਹੈ। ਇਸ ਲਈ